ਨਹੀਂ, ਮੈਨੂੰ ਹੁਣ ਇੱਥੇ ਇੱਕ ਬਖਾਲਣ ਨੂੰ ਕੀ ਲਿਆਇਆ ਵਾਂ ਤੂੰ?
ਉਹ ਡੈਡੀ ਵਿਖਾਲਣਾ ਮੈਂ ਕੀ ਹੈ ਤੁਹਾਨੂੰ?
ਹਾਂ,
ਮੈਂ ਸੋਚਣਾ ਵੇ ਕਿੰਨਾ ਉਹਨੂੰ ਸਮਝਾਇਆ, ਨਹੀਂ ਮੰਨਿਆ, ਅੱਧਾ ਕਿੱਲਾ ਰੁੰਤਾ ਵਾ।
ਉਹ ਮੈਂ ਤਾਂ ਤਾਈਓ ਨਾ ਮੇਰਾ ਆਉਣ ਨੂੰ ਇੱਧਰ ਜੀ ਨਹੀਂ ਕਰਦਾ ਵੀ ਸਾਰਾ ਹੀ ਥਾਂ ਇਹਨੇ ਵਲ ਲਿਆ। ਪਹਿਲੋਂ ਛੋਟਾ ਜਿਹਾ ਬੰਦਾ ਬਣਾਉਂਦਾ ਤੇ ਫਿਰ ਹਾਂ, ਫਿਰ ਇਹ ਆ ਵੀ ਥੋੜਾ ਥੋੜਾ ਕੰਮ ਚੱਲਦਾ ਚੱਲਦਾ ਫਿਰ ਬੰਦਾ ਵਧਾ ਲੈਂਦਾ।
ਉਹਦੇ ਮੈਂ ਵੱਡਾ ਸਿੰਗਲ ਬਣਾ।
ਹੁਣ ਇੰਨਾ ਵਲਾਵਾ ਵਲ ਲਿਆ, ਹੁਣ ਸੰਭਾਲਿਆ ਵੀ ਨਹੀਂ ਗਿਆ ਇਹਦੇ ਕੋ।
ਹੁਣ ਆਹ ਮੁਰਗੀਆਂ ਪੰਦਰਾਂ ਵੀ ਰਹਿ ਗਈਆਂ, ਤੀਹ ਹੋਣੀਆਂ ਮੇਰੇ ਹਿਸਾਬ ਨਾਲ।
ਕੱਖ ਵੀ ਨਹੀਂ। ਇਹ ਕਿ- ਕਿੰਨੇ ਕੁ ਵਾ?
ਆਂਡਾ ਉਂਡਾ ਮੈਂ ਕੋਈ ਵੇਖਿਆ ਨਹੀਂ ਵੇਖਦਾ ਇਹਦਾ। ਇਹ ਤਾਂ ਮੈਂ ਕੋਈ ਗੱਡੀ ਵਾਲੇ ਆਂਦੇ, ਭਾਈ ਤੁਹਾਡੇ ਕੋਲ ਮੁਰਗੀ ਫਾਰਮ ਆ ਤੇ ਆਂਡੇ ਨੂੰ ਦੱਸ ਪਈ ਮੈਨੂੰ।
ਹਾਂ।
ਮੈਂ ਉਹੀ ਆਂਡਿਆਂ ਨਾਲ ਸੁੱਤਾ ਅੰਦਰ। ਮੈਂ ਜਿਹੜੇ ਦੋ ਚਾਰ ਉਹਦੇ ਸਵੇਰੇ ਕੋਈ ਬਣ ਜਾਂਦਾ ਆਮਲੇਟ ਉਹਦਾ ਤੇ ਰਾਤ ਨੂੰ ਭੁਰਜੀ ਬਣ ਜਾਂਦੀ।
ਹਾਂ।
ਮੈਂ ਆਂਡੇ ਕਿੱਥੇ ਵੇਚਣੇ ਨੇ?
ਇਹ ਤੇ ਉਹਦੇ ਜੋਗਾ ਹੀ ਆ ਕਹਿ ਫਿਰ।
ਆ ਫੀਡ ਨਹੀਂ ਇਹਨਾਂ ਦੀ ਪੂਰੀ ਹੁੰਦੀ ਹੁਣ, ਡਈਆਂ ਹੀ ਆ ਵੇਖ ਲੈ, ਮਿੱਟੀ ਖਾ ਖਾ ਡਈਆਂ ਗੁਜ਼ਾਰਾ ਕਰਨ।
ਨਹੀਂ, ਐਡੇ ਐਡੇ ਦਲਾਨ ਛੱਤ ਲਏ ਆਏ ਨੇ ਤੇ ਪੈਲੀ ਰੋਕੀ ਆ।
ਤੇ ਹੋਰ ਹੁਣ ਫੀਡ
ਉਦੋਂ ਆਖਿਆ ਵੀ ਥੋੜਾ ਬਣਾ ਲਾ, ਆਂਦਾ ਬਣਨਾ ਹੀ ਸਾਰਾ ਵਾ। ਜੇ ਇਹਦੇ ਇੰਨੀ ਇਹਦੀ ਮਾੜੀ ਹੈ ਮੁੰਡੇ ਦੀ।
ਹੁਣ ਮੈਂ ਕੁੱਕੀ ਨੂੰ ਕੀਤਾ ਫੋਨ, ਉਹਦੇ ਕੋਲ ਵੀ ਛੱਡ ਵਾ।
ਹਾਂ,
ਮੈਂ ਭਰਾ ਪੰਜ ਸੱਤ ਬੋਰੀਆਂ ਦੇ ਕੇ ਜਾ। ਆਂਦਾ ਮੇਰੀ ਗੱਡੀ ਦਈ ਆ ਲੱਥਣ, ਉਹ ਜਾਂਦੇ ਫਿਰ ਪੰਜ ਬੋਰੀਆਂ ਦੇ ਕੇ ਜਾਂਦਾ ਤੈਨੂੰ। ਮੈਂ ਇਹਨਾਂ ਦੇ ਭਾਈ ਇਹਨਾਂ ਨੂੰ ਕਿਉਂ ਭੁੱਖੀਆਂ ਮਾਰਨ।
ਇਦਾਂ ਕਰ, ਇਹਨਾਂ ਨੂੰ ਇਦਾਂ ਕਰੋ ਵੀ ਇਹਨਾਂ ਨੂੰ ਕੱਢ ਦੋ, ਦੂਜਾ ਪਾਓ ਜਿਹੜੇ ਪ- ਪ- ਪਾਉਂਦੇ ਲੋਕੀ।
ਨਹੀਂ ਇਹ ਕੱਢ ਦੇਣੀਆਂ ਵਾ ਹੁਣ, ਉਹਨੇ ਫਾਰਮ ਹੀ ਪਾਵਾਂਗੇ ਹੁਣ ਸਾਰਾ ਹੀ।
ਹਾਂ, ਇਹ ਦੇਸੀ ਦਾ ਨਹੀਂ ਤੁਹਾਨੂੰ ਕੋਈ ਵਾਰਾ ਖਾਣਾ।
ਦੇਸੀ ਡੈਡੀ ਸਿਆਲ 'ਚ ਵੇਖਦਾ, ਗਰਮੀਆਂ 'ਚ ਕਿੰਨੇ ਦੇਸੀ ਲੈਣਾ ਵਾ ਇਹ।
ਇਹਨਾਂ ਨੂੰ ਬਿਮਾਰੀ ਵੀ ਆਂਦੇ ਜਿਆਦੀ ਪੈਂਦੀ ਹੁੰਦੀ।
ਬਹੁਤ ਪੈਂਦੀ ਹੈ ਤੇ ਮੇਰਾ ਤਾਂ ਦੇ ਦਈਏ ਇਹਨਾਂ ਨੂੰ ਕਿਸੇ ਦਿਨ।
ਚੱਲ
ਕੀਤੀ ਆ ਮੈਂ ਦੁਕਾਨ ਤੇ ਵੀ ਗੱਲ, ਮੈਂ ਆਣ ਕੇ ਵੇਖ ਜਾਂਦਾ, ਮੈਂ ਵੇਹਨਾ ਵਾ ਇੱਕ ਅੱਧੇ ਦਿਨ 'ਚ।
ਉਹ ਭਈਆਂ ਨੂੰ ਵੇਖ ਕਿੱਡਾ ਛੱਤ ਕੇ ਦਿੱਤਾ ਸੀ ਉਹ, ਹੁਣ ਉਹ ਇੱਥੇ ਜਾੜ ਪਈ ਆ।
ਆਪ ਜੋ ਤਾਂ ਮੈਂ ਉਹਨੂੰ ਕਿਹਾ ਕਿ ਆ- ਇੱਥੇ ਆ ਜੇ ਸਫਾਈ ਸੁਈ ਕਰ ਇੱਕ ਵਾਰੀ ਆਣ ਕੇ।
ਹੈ ਉਹੀ ਨਾ ਬੰਦਾ ਹੱਥੀਂ ਕੰਮ ਕਰੇ।
ਬਾਲਣ ਵੇਖ ਕੇ ਨਾ ਵੜਾ ਕੇ ਦਿੱਤਾ ਉਹਨਾਂ ਨੂੰ, ਕੋਈ ਰੁੱਖ ਨਹੀਂ ਰਹਿਣ ਦਿੱਤਾ ਬੰਨੇ ਦੇ ਨੇ।
ਕੀ ਗੰਦ ਪਿਆ ਵੇਖ ਇੱਧਰ, ਇੱਧਰ ਗੰਦ ਵੇਖ ਤੂੰ, ਆ ਕੀ ਗੰਦ ਪਿਆ ਈ ਉਹ ਸਾਰਾ ਹੀ।
ਤੇ ਹੋਰ ਉਹ ਰੋਣਾ ਆਉਂਦਾ ਵੇਖ ਕੇ ਮੈਨੂੰ ਪੈਲੀ ਵੱਲ ਕੇ, ਕਿੱਦਾਂ ਦੀ ਰੋਲ ਟੱਚ ਪੈਲੀ, ਅੱਧਾ ਕਿੱਲਾ ਬੇੜਾ ਗਰਕ ਕਰਕੇ ਸੁੱਟਤਾ ਇਹਨੇ।
ਹੈਂ, ਬੰਦਾ ਵਾ ਇੱਕ ਸਾਈਡ ਤੇ ਪਾ ਲੈਂਦਾ, ਬਣਾ ਲੈਂਦਾ, ਚੱਲ ਕੋਈ ਨਹੀਂ ਥੋੜਾ ਜਿਹਾ ਬਣਾ ਲਿਆ, ਮੁੜ ਕੇ ਕੰਮ ਚੱਲ ਪਿਆ ਫਿਰ ਵਧਾ ਲੈਂਦਾ। ਇਹ ਤਾਂ ਆਂਦਾ ਇੱਕੇ ਵਾਰੀ ਫਾਹ ਲੈਣਾ।
ਆਪਣੀ ਕਰਤੂਤ ਦਾ ਨਹੀਂ ਨਾ ਪਤਾ ਇਹਨੂੰ।
ਸ਼ਰਾਬ ਪੀ ਤੁਰਿਆ ਜਾਂਦਾ, ਕੀ ਹਾਲ ਬਣਾਇਆ ਇਹਨੇ ਵੇਖ।
ਹੂੰ
ਮੇਰਾ ਤੇ ਆਉਣ ਨੂੰ ਹੀ ਨਹੀਂ ਜੀ ਕਰਦਾ ਇੱਥੇ, ਮੈਂ ਤੈਨੂੰ ਅੱਗੇ ਵੀ ਆਖਣ ਡਿਆ।
ਚਲੋ ਹੁਣ ਤੁਸੀਂ ਨਾ ਬੀਪੀ ਵਧਾਇਓ, ਕੋਈ ਗੱਲ ਨਹੀਂ।
ਉਹ ਬੀਪੀ ਕੀ ਵਧਣਾ ਰਘਵੀਰ ਸਿੰਘ, ਏਦਾਂ ਮੈਂ ਤੇ ਕਿੱਦਾਂ ਜੋੜ ਜੋੜ ਕੇ ਮਹਾਂ ਕਿਤੇ ਪੈਲੀ ਬਣਾਈ, ਇਹ ਖਾਊ ਖਰਾਬੂ ਹੁਣ ਕਰਤੀ ਇਹਨੇ।
ਚਲੋ ਹੁਣ ਡੈਡੀ ਕਰਦੇ ਆ ਮਿਹਨਤ, ਫੇਰ ਲਿਆਉਨੇ ਪੈਰੀਂ ਕੰਮ। ਇਹ ਹੁਣ ਮਿਹਨਤ ਕੀਤੀ ਗੱਲ ਬਣਨੀ ਆ।
ਆਹੋ ਮੇਰਾ ਪੁੱਤ ਇਹ ਆ ਵੀ ਇਹਦੇ ਨਾਲ ਰਲ ਕੇ ਚੱਲ, ਹੁਣ ਇਹਨੂੰ ਥੋੜਾ ਜਿਹਾ ਉੱਚਾ ਚੁੱਕੀਏ ਤੇ ਇਹਨੂੰ ਸਮਝਾਈਏ ਕੁਛ,
ਆਹ ਤੇ ਹੋਰ ਹੁਣ ਕੋਈ ਕਰਨਾ ਹੀ ਪੈਣਾ ਵਾਂਗੇ।
ਪਰ ਮੰਨਦਾ ਵੀ ਕਿਸੇ ਦੀ ਨਹੀਂ ਨਾ ਇਹ।
ਲੋਕੀ ਤੇ ਮੈਨੂੰ ਟੀਚਰਾਂ ਕਰਦੇ ਆ ਕਿ ਚਾਰ ਪੋਲਟਰੀ ਫਾਰਮ ਬਣਾ ਲਏ ਤੇ ਮੁਰਗੀ ਵਿੱਚ ਇੱਕ ਵੀ ਨਹੀਂ ਗਈ।
ਇਸੇ ਕਰਕੇ ਮੈਂ ਨਹੀਂ ਪਿੰਡ ਜਾਣ ਡਿਆ ਵੀ ਇਹਦੇ ਮੁੰਡਾ ਹੀ ਉਹ ਜਿਹਨੇ ਥੱਲੇ ਲਾ ਕੇ ਰੱਖਤਾ, ਤੇ ਜਦੋਂ ਮੇਰੇ ਮੁੰਡੇ ਦਾ ਨਾਂ ਲਾਉਂਦੇ ਆ ਤੇ ਮੇਰਾ ਤੇ ਜੀ ਨਹੀਂ ਕਰਦਾ ਅੱਖ ਤਾਂ ਚੁੱਕ ਕੇ ਕਿਸੇ ਨਾਲ ਗੱਲ ਕਰਨ ਨੂੰ।
ਆਹ
ਮੈਂ ਕੀ ਆਖਾਂ?
ਹੂੰ ਹੂੰ ਉਹ ਕੁਲਦੀਪ ਹੁਣਾਂ ਇਹਦੇ ਨਾਲ ਪਾਇਆ ਸੀ ਤੇ ਦੋ ਕੋਠੀਆਂ ਪਾਤੀਆਂ ਅਗਲਿਆਂ ਨੇ।
ਦੱਸ, ਇਦਾਂ ਹੀ ਆ ਕਮਾਈ ਦਾ। ਉਸ ਤਰ੍ਹਾਂ ਲੋਕੀ ਆਂਦੇ ਆ ਵੀ ਸਾਧਨ ਬਣਾਓ ਨਾਲ ਖੇਤੀ ਦੇ ਨਾਲ ਇੱਕ ਕੋਈ ਸਹਾਇਕ ਸਹਾਇਕ ਧੰਦਾ ਹੋਵੇ।
ਹਾਂ, ਵੀ ਸਾਈਡ ਬਿਜ਼ਨਸ ਕਰੋ। ਪਰ ਇਹ ਜਵਾਨ ਨੂੰ ਤੇ ਕੋਈ ਹੈ ਹੀ ਨਹੀਂ ਲੱਥੀ ਜਿਹੜੀ।
ਹੁਣ ਫਿਰ
ਕੋਈ ਨਹੀਂ, ਹੁਣ ਕੱਲ ਨੂੰ ਕਰਾਂਗੇ ਸਫਾਈ ਸਫੂਈ ਇਹਦੀ। ਫੀਡ ਵਾਲੇ ਨੂੰ ਡਿਆ ਨਿਕਲਣ ਆ ਜਾਂਦਾ, ਮੈਂ ਫੀਡ ਰਖਾ ਕੇ ਚੱਲਦੇ ਆ।
ਭਈਆ ਕੱਲ ਨੂੰ ਆਊਗਾ ਆਲਮ?
ਆਓ, ਕੱਲ ਨੂੰ ਆਊਗਾ।
ਆਹੋ, ਇਹ ਘਰ ਸਫਾਈ ਕਰਾ ਲਾ, ਦੂਜਿਆਂ ਦੀ ਸਫਾਈ ਕਰਾ ਦੇ ਸਾਰਿਆਂ ਦੀ।
ਆ ਤੇ ਹੋਰ
ਆਹ ਜਿਹੜੇ ਹੈਗੇ ਆ ਕੱਢ ਦੇ ਇਹਨੂੰ ਦੋਵਾਂ ਚੋਵਾਂ ਦਿਨਾਂ 'ਚ।
ਨਹੀਂ, ਇਹ ਕਰ ਦੇਣੇ। ਨਾਲੇ ਮੈਂ ਦਵਾਈ ਦੂਈ ਕੱਲ ਨੂੰ ਛਿੜਕਾਂਗੇ ਨਾ ਇੱਕ ਵਾਰੀ ਚੰਗੀ ਤਰ੍ਹਾਂ ਵਿੱਚ।
ਹੂੰ।
ਕੋਈ ਨਹੀਂ ਆਉਂਦਾ ਵਾ ਤੇ ਫਿਰ ਉਹ ਨਾਲੇ ਫੀਡ ਸੁੱਟ ਜੂਗਾ ਮੁੰਡਾ ਉਹ, ਤੇ ਆਂਦਾ ਮੈਂ ਨਹੀਂ ਤੇ ਵਕਾ ਦੂੰਗਾ। ਮੈਂ ਕਿਹਾ ਵਕਾ ਦੀ, ਵੇਖ ਲੈਨੇ ਆਉਂਦਾ ਵਾ ਤੇ ਕੀ ਆਂਦਾ ਉਹ।
ਚੱਲ ਏਦਾਂ ਕਰ ਲਾ ਫਿਰ, ਵੇਖ ਲਾ।
ਆਹ।
ਭਾਜੀ ਕਿੰਨਾ ਕੁ ਟਾਈਮ ਲੱਗਣਾ ਇੱਥੇ?
ਲੱਗ ਜਾਣੇ ਛੇ ਮਹੀਨੇ।
ਨਹੀਂ ਛੇ ਮਹੀਨੇ ਨਹੀਂ, ਮੈਨੂੰ ਛੱਡ ਆਉਣਾ ਸੀਗਾ।
ਕਿੱਥੇ ਛੱਡ ਆਵਾਂ ਤੈਨੂੰ?
ਮੈਂ ਜਿੱਥੇ ਸਿਲਾਈ ਸਿੱਖਣ ਜਾਣਾ ਜਾਂਦੀ ਸੀ ਉੱਥੇ ਜਾਣਾ ਸੀਗਾ।
ਉੱਥੇ ਕੀ ਆ?
ਓਦਾਂ ਹੀ ਕੁੜੀਆਂ ਨੂੰ ਮਿਲਣ ਜਾਣਾ ਸੀਗਾ।
ਕੁੜੀਆਂ ਨੂੰ ਮਿਲ ਜਾਣਾ ਸੀ।
ਹੂੰ, ਮਨਪ੍ਰੀਤ ਨੂੰ ਕਦੋਂ ਛੱਡਣ ਜਾਣਾ ਤੁਸੀਂ?
ਉਹਨੂੰ ਵੀ ਛੱਡ ਆਵਾਂਗਾ ਜਦੋਂ ਉਹ ਕਹੂਗੀ।
ਤੇ ਮੈਂ ਕਹਿਣ ਡਈ ਮੈਨੂੰ ਛੱਡ ਆਉਂਦੇ।
ਮੈਂ ਕਿਹਨੂੰ ਕਿਹਨੂੰ ਛੱਡ ਕੇ ਆਵਾਂ? ਮੈਂ ਅਜੇ ਆ ਵੇ ਕਿੰਨਾ ਕੰਮ ਪਿਆ ਵਾ, ਵੱਢਣੀ ਸਾਰੀ ਅਜੇ। ਹੈਂ,
ਹਾਏ ਤੇ ਪੰਜ ਦਸ ਮਿੰਟ ਲੱਗਣੇ ਆ ਬਸ।
ਤੇਰੇ ਵਾਸਤੇ ਪੰਜ ਦਸ ਮਿੰਟ ਕੁਛ ਨਹੀਂ ਨਾ, ਮੈਂ ਪੰਜਾਂ ਦਸਾਂ ਮਿੰਟਾਂ 'ਚ ਕਿੰਨੀ ਵੱਢ ਦੇਣੀ ਆ।
ਆ ਵੱਢ ਦੇਣੀ ਆ, ਉਦੋਂ ਦੀ ਤਾਂ ਵੱਢੀ ਨਹੀਂ ਗਈ।
ਨਾਲੇ ਕੁੜੀਆਂ ਕਿਹੜੀਆਂ ਤੇਰੇ ਬਿਨਾਂ ਉੱਧਰ ਗਈਆਂ ਵਾਂ? ਤੇਰੇ ਜਾਣ ਨਾਲ ਤੇ ਸਾਨੂੰ ਕੋਈ ਫਰਕ ਨਹੀਂ ਪਿਆ।
ਤੁਹਾਨੂੰ ਨੀ ਪਿਆ, ਪਰ ਸਹੇਲੀਆਂ ਦੀ ਗੱਲ ਵੱਖਰੀ ਹੁੰਦੀ ਆ।
ਆਹ
ਉਹ ਫੋਨ ਕਰਨ ਡੀਆਂ ਆਂਦੀਆਂ ਮੈਂ ਮਿਲ ਜਾ ਆ ਕੇ।
ਹੱਥ ਕੋ ਕੰਬਣ ਡੇ ਤੇਰੇ, ਚਿੱਟਾ ਤੇ ਨਹੀਂ ਪੀਂਦੀ ਕਿਤੇ?
ਕਦੋਂ ਕੰਬਣ ਡੇ ਕਦੋਂ ਕੰਬਣ ਡੇ ਹੱਥ ਮੇਰੇ?
ਕੰਬਣ ਡੇ ਆ।
ਤੇ ਦੱਸੋ ਫਿਰ ਮੈਨੂੰ ਛੱਡ ਆਓਗੇ?
ਉਹ ਨਹੀਂ, ਮੇਰਾ ਨਹੀਂ ਅਜੇ ਟਾਈਮ ਲੱਗਣਾ, ਮੈਂ ਅਜੇ ਵੱਢਣੀ ਆ, ਫਿਰ ਨਹਾਉਣਾ ਮੈਂ, ਤੇ ਉਹਦਾ ਵੀ ਮੈਂ ਬਾਅਦ ਚ ਵੇਖੂ ਕਦੋਂ ਉਹਨੂੰ ਛੱਡ ਕੇ ਆਉਣਾ ਤੇ ਕਦੋਂ ਨਹੀਂ, ਜਿੰਨਾ ਚਿਰ ਮੈਂ ਵਿਹਲਾ ਨਹੀਂ ਹੁੰਦਾ। ਆਹ ਸਾਰੀ ਇੱਥੇ ਹੀ ਕਿਰ ਜਾਣੀ ਆ।
ਮੈਂ ਕਿਹਾ ਛੱਡ ਆਉਂਦੇ ਮੈਨੂੰ।
ਮੁੜ ਕੇ ਮੰਮੀ ਨੇ ਕਹਿਣਾ ਇਹ ਵੱਢੀ ਨਹੀਂ ਟਾਈਮ ਨਾਲ।
ਚੱਲ ਫਿਰ ਮੈਂ ਮੰਮੀ ਨੂੰ ਪੁੱਛਦੀ ਆ।
ਵਿਹਲੀਆਂ ਤੁਰੀਆਂ ਫਿਰਦੀਆਂ, ਕੋਈ ਇੱਧਰ ਨੂੰ ਮੈਨੂੰ ਛੱਡ ਆ, ਕੋਈ ਉੱਧਰ ਨੂੰ ਮੈਨੂੰ ਛੱਡ ਆ। ਮੈਂ ਭਲਾ ਇੱਥੇ ਟੈਕਸੀ ਪਾਈ ਆ।
ਦੱਸ ਵੀ ਨਹੀਂ ਛੱਡ ਕੇ ਆਉਣਾ ਤੇ ਨਾ ਛੱਡ ਕੇ ਆ। ਕਿੰਨੀਆਂ ਗੱਲਾਂ ਕਰਦਾ ਅੱਗੋਂ।
ਕੀ ਬੜਬੜ ਲਾਈ ਆ?
ਬੜਬੜ ਕੀ ਲਾਉਣੀ ਆ? ਤੂੰ ਤੇ ਕਹਿੰਦੀ ਮੇਰਾ ਬੰਦਾ ਚੰਗਾ ਹੀ ਬੜਾ ਵਾ।
ਤੇ ਚੰਗਾ ਆ, ਮਾੜਾ ਕੌਣ ਕਹਿੰਦਾ?
ਸਵਾਹ ਦਾ ਚੰਗਾ ਹੀ ਉਹ। ਮੈਂ ਕਿਹਾ ਮੈਨੂੰ ਉੱਥੇ ਛੱਡ ਆ ਜਿੱਥੇ ਮੈਂ ਸਿਲਾਈ ਸਿੱਖਦੀ ਆ, ਤੇ ਅੱਗੋਂ ਪੰਜਾਹ ਪੰਜਾਹ ਗੱਲਾਂ ਕਰਦਾ ਵਾ।
ਤੇ ਨਹੀਂ ਤੇ ਉਹ ਕੀ ਕਰੇ? ਕਦੀ ਉਹ ਮਨਪ੍ਰੀਤ ਕਹਿੰਦੀ ਮੈਨੂੰ ਛੱਡ ਆ, ਕਦੀ ਤੂੰ ਕਹਿੰਦੀ ਮੈਨੂੰ ਛੱਡ ਆ।
ਤੇ ਮਨਪ੍ਰੀਤ ਨੂੰ ਬਾਅਦ ਚ ਛੱਡ ਆਉਂਦਾ ਕਿ?
ਤੇ ਤਦ ਕੇ ਨਹੀਂ ਆਣਾ?
ਤੇ ਤੂੰ ਹੁਣ ਘਰੇ ਠਹਿਰ ਕੇ ਚੱਲ ਜੀਂਗੀ, ਤੂੰ ਵੀ ਹੁਣ ਤਿਆਰ ਹੋ ਗਈ ਮੇਰੇ ਨਾਲ ਹੀ।
ਤੇ ਮੈਂ ਤੇ ਮੰਮੀ ਕਹਿੰਦੀ ਉਹ ਲੋਤੀ ਥਾਊਗਾ ਤੇ ਫੇਰ ਤੈਨੂੰ ਥੱਦ ਕੇ ਆਊਗਾ। ਮੈਂ ਤੇ ਦਈ ਮੈਂ ਉਹਦੇ ਤਾਏ ਘਰ ਜਾਉਣੀ ਆ ਫਿਰ।
ਉਧਰ ਕੀ ਹੋਣਾ?
ਤੇ ਮੈਂ ਮਿਲ ਆਉਣੀ ਆ, ਉਹਨਾਂ ਚ ਟਾਈਮ ਨਹੀਂ ਲੰਘਣਾ ਮੇਰਾ।
ਤੇ ਇੰਨੇ ਦਿਨਾਂ ਦਾ ਮਿਲ ਨਹੀਂ ਡਈ ਉਹਨਾਂ ਨੂੰ, ਹੁਣ ਕੀ ਹੋ ਗਿਆ?
ਤੇ ਹੁਣ ਦਾਂਦੀ ਵਾਰ ਦਾ ਮਿਲਣਾ ਨੀ।
ਜਾ ਮੇਲਾ, ਤੂੰ ਉਧਰ ਹੀ ਰਹਿਨੀ ਉਹਨਾਂ ਤੋਂ ਬਗੈਰ।
ਆਹੋ।
ਨਾਲੇ ਉਹ ਤੇ ਕੰਮ ਕਰਨ ਡਿਆ ਵਾ।
ਆਹੋ, ਤੇ ਉਹ ਕਹਿੰਦੇ ਮੰਮੀ ਟਾਈਮ ਤੇ ਦਈ ਆ, ਮੰਮੀ ਹੁਣ ਤਾਂ ਤੇ ਇਦਾਂ ਇਹਨਾਂ ਦੇ ਤਾਂ ਤਲ ਗਈ ਆ, ਕਹਿੰਦੀ ਇਹਦੇ ਟਾਈਮ ਲੱਗਣਾ ਵਾ ਤੈਨੂੰ।
ਤੁਸੀਂ ਵਿੱਚ ਹੀ ਪੰਗਾ ਪਾਇਆ ਕਰੋ। ਮੈਨੂੰ ਕੁੜੀਆਂ ਫੋਨ ਕਰਨ ਡੀਆਂ ਕਿ ਆ ਕੇ ਮਿਲ ਜਾ, ਮੈਂ ਕੁੜੀਆਂ ਉੱਥੇ ਜਾਣਾ ਸੀਗਾ।
ਵਿੱਚ ਤੇ ਪੰਗਾ ਇਹਨੇ ਪਾਇਆ ਵਾ, ਮੈਂ ਤੇ ਦਾਣਾ ਸੀਗਾ।
ਤੇ ਤੂੰ ਠਹਿਰ ਕੇ ਚੱਲ ਜੀ ਆ ਘੜੀ।
ਤੇ ਮੈਨੂੰ ਜਦੋਂ ਤੱਦ ਕੇ ਆਊ ਉਦੋਂ ਹੀ ਦਾਣਾ ਤਲ ਤੱਲੀ ਤੇ ਕਹਿੰਦੇ ਲੈ ਪਾ ਲੈ ਪਾ।
ਕੋਈ ਗੱਲ ਨਹੀਂ, ਫਿਰ ਮੈਂ ਆਪੇ ਹੀ ਚੱਲ ਜਾਂਦੀ ਆ ਕਿ।
ਚੱਲ ਉਹਨੇ ਤੇ ਜਾਣਾ ਜਾਣਾ, ਤੂੰ ਰਹਿ ਇੱਥੇ ਹੁਣ।
ਤੂੰ ਤੈਨੂੰ ਮੈਂ ਤਲਾਹ ਦੇਵਾਂ ਇੱਕ, ਤੂੰ ਇਹਨਾਂ ਤੋਂ ਤੂਤੀ ਮੰਦ ਤੇ ਚੱਲਦਾ।
ਮੰਮੀ ਵੀ ਉੱਧਰ ਜਾ ਕੇ ਬਹਿ ਗਈ ਆ। ਹਾਂ, ਸਕੂਟਰ ਮੇਰਾ ਨੀ ਦਿਲ ਕਰਦਾ ਮੰਗਣ ਨੂੰ, ਐਵੇਂ ਗੱਲਾਂ ਕਰਨਗੀਆਂ।
ਮੰਦ ਦਾ ਮੰਮੀ ਤੇ ਹੀ ਉਹਨੂੰ ਕਹਿ ਦੇ ਵੀ ਮੰਦ ਦੂਗੀ ਦਾ।
ਨਹੀਂ, ਛੱਡ ਪਰਾਂ, ਕੋਈ ਗੱਲ ਨਹੀਂ, ਮੈਂ ਅੱਗੇ ਵੀ ਜਾਂਦੀ ਰਹੀ ਆਂ, ਆਪੇ ਚੱਲ ਜਾਣਾ ਮੈਂ। ਜਾ ਹਾਂ, ਤੁਰ ਕੇ ਚੱਲ ਜਾਣਾ ਮੈਂ।
ਤੋਤੇ ਚੱਲ ਜਾਣਾ। ਚੱਲ ਫੇਰ ਤੂੰ ਉਧਰ ਚੱਲਦਾ, ਮੈਂ ਫੇਰ ਚੱਲੀ ਉਧਰ।
ਜਾਓ ਦੋਵੇਂ ਜਾਓ, ਵੇਲੀਆਂ ਤੁਸੀਂ।
ਤੂੰ ਚੱਲ ਤੂੰ ਦਾ ਵਿਹਲੀ ਆਪ ਵਾ ਤੇ ਤੈਂਦੀ ਸਾਨੂੰ ਆ।
ਸਿਆਪਾ ਮੇਰੇ ਭਾ ਦਾ, ਬਾਹਰ ਜਾਵਾਂ ਤੇ ਬਾਹਰ ਦੁੱਖ, ਅੰਦਰ ਆਵਾਂ ਤੇ ਘਰ ਦੁੱਖ। ਉਹ ਵੀ ਕਿਹੜਾ ਕੁਛ ਵੇਖਦਾ, ਹੱਥ ਚਲਾਉਣ ਲੱਗਾ, ਬਸ ਮੇਰੇ ਹੀ ਕਰਮਾਂ 'ਚ ਸਤਾਵ ਆ। ਇੱਧਰ
ਨਹੀਂ ਕਾਹਦਾ ਰੌਲਾ ਪਾਤਾ? ਚੰਗੀ ਭਲੀ ਤੂੰ ਗਈ ਆ ਤੇ ਤੂੰ ਆਉਂਦੀ ਬੋਲਣ ਡੈ ਪਈ ਆ, ਕੀ ਗੱਲ ਤੈਨੂੰ?
ਮੈਂ ਤੁਹਾਨੂੰ ਕੁਛ ਕਿਹਾ ਵਾ? ਉਹ ਜਿਹੜਾ ਮੰਗਤਾ ਜੰਮ ਕੇ ਰੱਖਿਆ ਮੇਰੇ ਲੇਖਾਂ ਵਿੱਚ, ਉਹਦਾ ਪੰਗੇ ਸਾਰੇ। ਜ- ਮੰਗਣ ਡਿਆ ਸੀ ਜਾ ਕੇ ਸੋਨੂੰ ਹੁਣਾਂ ਕੋ ਫੇਰ ਪੈਸੇ, ਹੱਥ ਡਾਉਣ ਡਿਆ ਸੀ ਉਹਨਾਂ ਦੇ ਗਾੜੀ, ਤਾਈ ਦੇ ਗਾੜੀ ਵੀ।
ਗੱਲ ਸੁਣ, ਤੂੰ ਤਾਂ ਨਹੀਂ ਨਾ ਮੰਗਣ ਡਈ, ਉਹੋ ਹੀ ਮੰਗਦਾ ਹੋਊਗਾ, ਉਹਦੀਆਂ ਭੈਣਾਂ, ਉਹਦਾ ਭਣਵਈਆ, ਜੇ ਮੰਗ ਵੀ ਲਊ ਤੇ ਫਿਰ ਕੀ ਆ?
ਆ ਉਹ ਤੇ ਪੈਸੇ ਮੰਗ ਕੇ ਗਾਂ ਜੋ ਦੇਵ ਦਿਨ ਤੇ ਸੁਣਾਈ ਉਹ ਬਾਅਦ ਚ ਮੈਨੂੰ ਕਰਦੇ।
ਕੋਈ ਨਹੀਂ ਕਰਦੇ ਰਹਿਣ ਦੇ, ਤੂੰ ਬਹੁਤਾ ਬੋਲਿਆ ਨਾ ਕਰ।
ਆ ਤੁਸੀਂ ਵੀ ਤੇ ਬਸ ਉਹਦੀ ਸਾਈਡ ਲੈਣੀ ਆ, ਬੋਲਿਆ ਨਾ ਕਰ, ਏਦਾਂ ਕਹਿ ਕਹਿ ਕੇ ਉਹਨੂੰ ਸਾਣੇ ਚੜਾਇਆ ਵਾ ਤਾਂ ਹੀ ਤੇ ਉਹ
ਤੈਨੂੰ ਕੀ ਤੈਨੂੰ ਕੀ ਫੱਟ ਮਾਰਤਾ ਉਹਨੇ?
ਮੈਨੂੰ ਉਹ ਫੇਰ ਡਿਆ ਸੀ ਹੱਥ ਚੁੱਕਣ ਉਹਨਾਂ ਦੇ ਸਾਹਮਣੇ ਵੀ।
ਤੂੰ ਥੋੜਾ ਦੁੱਧ ਤੇ ਜ਼ਿਆਦਾ ਜੁੱਧ, ਹੱਥ ਤੇ ਜੇ ਕਿਤੇ ਲਾਇਆ ਨਹੀਂ ਤਾਂ ਰੌਲਾ ਤੂੰ ਪਹਿਲਾਂ ਪਾ ਰਹੀ ਡੱਕਦਾ ਨਹੀਂ ਕਿੰਨਾ ਕੁ ਤੈਨੂੰ ਮਾਰਤਾ।
ਤੇ ਫਿਰ ਹੁਣ ਮੈਂ ਤੁਹਾਨੂੰ ਕਵਾਇਆ, ਆਪ ਹੀ ਵਿੱਚ ਆਈ ਨਾ, ਤੁਸੀਂ ਵੀ ਲੜਾਈ ਮੁੱਲ ਲੈਣ ਜਾਣ ਕੇ ਹੀ ਲੈਂਦੇ ਨਾ ਲੜਾਈ।
ਬੁੜ ਬੁੜ ਕਰਨ ਡਈ, ਮੈਂ ਤੈਨੂੰ ਓਦਾਂ ਪੁੱਛ ਬੈਠੀ, ਮੈਨੂੰ ਕੀ ਪਤਾ ਤੂੰ ਅੱਗੇ ਸਤੀ ਆਈ ਆ।
ਤੇ ਮੈਂ ਤੁਹਾਨੂੰ ਕਿਹਾ ਹੀ ਨਾ ਮੈਨੂੰ ਕਵਾਓ, ਤੁਸੀਂ ਤੇ ਜਾਣ ਜਾਣ ਕਵਾਉਂਦੇ, ਫਿਰ ਮੈਨੂੰ ਛੇੜਦੇ ਜੇ, ਫਿਰ ਕਹਿੰਦੇ ਭੂੰਡਾਂ ਦੀ ਖਿੱਖੜ ਵਾਂਗੂ।
ਦਫਾ ਹੋ ਜਾ ਕੇ, ਮੈਂ ਤੇ ਆਪ ਚੱਲੀ ਮਨਪ੍ਰੀਤ ਘਰ।
ਤੇ ਜਾਓ, ਮੈਨੂੰ ਕੀ ਦੱਸਣ ਡੇ ਜੇ, ਜਾਓ, ਗਾੜੀ ਤੁਹਾਡੇ ਲਈ ਖੀਰ ਠੰਡੀ ਪਈ ਆ।
ਉਹ ਉਹ ਆਖਣ ਡਈ ਮੈਂ ਚੱਲ ਜਾਣਾ, ਕੋਈ ਨਹੀਂ ਮੈਂ ਵੇਖ ਕੇ ਆਉਣੀ ਭਲਾ ਚੱਲ ਗਈ ਕਿ ਇੱਥੇ ਹੀ ਆ।
ਆਹੋ, ਤਾਂ ਉਹਦੀਆਂ ਬਾਹਾਂ ਆਕੜੀਆਂ ਤੁਹਾਡੇ ਕੋਲੋਂ। ਘਰ ਤੁਸੀਂ ਸਤਾਉਂਦੇ, ਬਾਹਰ ਜਾ ਜਾ ਭੱਜ ਭੱਜ ਮਿਲਦੇ, ਘਰਦਿਆਂ ਦੇ ਸਕੇ ਨਹੀਂ, ਬਾਹਰਦਿਆਂ ਦੇ ਸਕੇ।
ਲੈ ਵੀ ਇੰਨੀ ਜ਼ਬਾਨ ਚੱਲਦੀ ਆ ਨਾ, ਇੰਨੀ ਜ਼ਬਾਨ ਚੱਲਦੀ, ਕੋਈ ਗੱਲ ਹੀ ਨਹੀਂ ਕਰਨ ਵਾਲੀ।
ਹੂੰ, ਇੱਥੇ ਪਾਈ ਜਾ ਰੌਲਾ, ਮੈਨੂੰ ਕਿਹੜਾ ਸੁਣ ਡਿਆ ਹੁਣ। ਪਿੱਠ ਪਿੱਛੇ ਤੇ ਜਿਹਨੂੰ ਮਰਜ਼ੀ ਗਾਲਾਂ ਕੱਢ ਲਈਦੀਆਂ, ਡਰਦੀ ਫਿਰ ਉੱਠ ਕੇ ਇੱਥੋਂ ਚੱਲ ਜਾਂਦੀ ਆ। ਤੇ ਲਾਗੇ ਰਹਿੰਦੀ ਮੇਰੇ, ਸਵਾਦ ਲੈ ਕੇ ਜਾਂਦੀ ਮੇਰੇ ਕੋਲ ਵੀ। ਮਾਤਾ ਮਾਤਾ ਵੀ ਨੀ ਟਲਦੀ ਲੈ ਵੀ ਛੇੜਾ ਛੇੜ ਨੂੰ। ਆ ਬਾਜ਼ੀਆਂ ਆਈਆਂ ਵੀ ਚੁੱਕ ਕੇ ਇੱਧਰ ਰੱਖਦਾ ਮੁੰਡੇ ਨਿਆਣੇ ਦੀਆਂ, ਉਹ ਵੀ ਨੀ ਲਾਗੋਂ ਇਹਨੇ ਵੇਖਣੀਆਂ ਹੁੰਦੀਆਂ। ਲੜਾਈ ਨੂੰ ਤੇ ਆਪ ਬਾਜਾਂ ਮਾਰਦੀ ਆਪ, ਫਿਰ ਚੰਗੀ ਬਣ ਜਾਂਦੀ ਗਲੇਡੂ ਜੇ ਸੁੱਟ ਕੇ।
ਮੇਲੀ ਹੁੰਨੀ ਦਲਦੀ ਦਲਦੀ ਦਾ ਤੇ ਦੇ ਜਿੱਥੇ ਤੁੱਤਾ ਵਾ, ਇਹਨੂੰ ਘਰ ਕੋਈ ਬੈੱਡ ਬੁੱਧ ਨਹੀਂ ਲੱਭਾ ਲੱਗਦਾ। ਤਰਾਬ ਵੀ ਇਦਾਂ ਦੀ ਤੀਦ ਵਾ, ਜਿੱਥੇ ਮਰਜ਼ੀ ਤੋਂ ਦੰਦੇ ਆ। ਵੇ ਤੁੱਤਾ ਵਾ, ਤੁੱਤਾ ਵਾ, ਇਹ ਤੇ ਤੋਲਣ ਹੀ ਨਹੀਂ ਡਿਆ ਤੇ। ਤੁੱਤਾ ਵਾ, ਮੈਂ ਨਾਲ ਲੁੱਛਿਆ ਵਾ। ਇਹਨੂੰ ਕੀ ਹੋਇਆ ਵਾ? ਤਾਈ ਆ ਦੇ ਤੇ ਤਿੱਤੇ ਤੂੰ ਤਾਈਓ।
ਹਾਏ, ਇਹ ਕਿਉਂ ਪਿਆ ਲੰਮਾ?
ਪਤਾ ਨਹੀਂ ਤਾਂ ਮੈਂ ਨਾ ਤੋਲ ਨਹੀਂ ਜਾਏ ਤੇ।
ਵੇ ਮਨਜੀਤ, ਵੇ ਕੰਜਰਾ, ਘਰ ਥਾਂ ਹੈ ਨੀ ਲੰਮੇ ਪੈਣ ਨੂੰ।
ਤੋ ਤੈਨੂੰ ਤੇ ਤਾਂ ਇਹਨੂੰ ਤੇ ਬੈਦ ਬੁੱਧ ਦੇ ਦੇ, ਮੰਦਾ ਦੇ ਦੇ ਤੂੰ।
ਹਾਏ, ਇਹਨੇ ਸ਼ਰਾਬ ਪੀਤੀ ਆ?
ਪਤਾ ਨਹੀਂ ਤੀ ਤੀ ਤਾਈ ਇਹਨੇ।
ਵੇ ਮਨਜੀਤ, ਵੇ ਸ਼ਰਾਬ ਤੇ ਨਹੀਂ ਮਾੜੀ ਪੀ ਲਈ ਕਿਤੇ?
ਇਹ ਤੇ ਬੋਲਦਾ ਨਹੀਂ ਬੜਾ ਜਿੱਦਾਂ ਤੁਪਨਾ ਵੇਤ।
ਹਾਂ।
ਹਾਏ, ਤੇ ਹਿਲਦਾ।
ਨਹੀਂ ਸੁੱਖ, ਨਹੀਂ ਮਨਜੀਤ, ਨਹੀਂ ਆ ਜਾ ਭੱਜ ਕੇ।
ਕੀ ਰੌਲਾ ਪਾਇਆ ਵਾ?
ਹਾਏ ਵੇ ਸੋਨੂੰ, ਆ ਕੀ ਹੋ ਗਿਆ ਮਨਜੀਤ ਨੂੰ? ਵੇ ਪੁੱਤ ਉੱਠ ਮਨਜੀਤ।
ਉਹ ਹੋ ਕੀ ਗਿਆ ਉਹਨੂੰ? ਬੱਤੀ ਲੱਗੀ ਇਹਦਾ ਹੱਥ ਤੇ ਵੇਖੋ।
ਹਾਏ ਹਾਏ।
ਇਹਨੂੰ ਕੀ, ਇਹਦਾ ਹੱਥ ਵੇਖੋ ਕਾਲਾ ਹੋਇਆ, ਮੈਨੂੰ ਲੱਗਦਾ ਬੱਤੀ ਲੱਗੀ ਇਹਨੂੰ।
ਹਾਏ ਮੈਂ ਮਰ ਜਾ, ਮੇਰੇ ਪੁੱਤ ਨੂੰ ਬੱਤੀ ਲੱਗ ਗਈ ਆ।
ਵੀਰ।
ਆਵੇ।
ਉੱਠ। ਹਾਏ ਨੀ ਬੱਤੀਏ ਪਾਪੇ ਨੇ ਕੀ ਕੀਤਾ ਤੂੰ?
ਹੱਥ ਤਰ ਗਿਆ ਈ ਉਹਦਾ।
ਹਾਏ, ਹੱਥ ਸੜ ਗਿਆ, ਹੱਥ ਮੜੋ ਇਹਦਾ।
ਮਿੱਟੀ ਤੇ ਦੱਬ ਦੋ ਇਹਨੂੰ।
ਇਹਨੂੰ ਮਿੱਟੀ ਤੇ ਦੱਬਣਾ ਪੈਣਾ ਈ, ਉਹ ਕੱਢ ਕੇ ਨਾ ਟੋਆ।
ਹਾਏ ਨੀ।
ਹੈ, ਇਹਨਾਂ ਨੂੰ ਕੀ ਹੋ ਗਿਆ ਵਾ? ਵੇਖਾਂ ਤੇ ਸਹੀ ਜਾ ਕੇ।
ਦਾ ਤੇ ਤੋਵਾ ਤਦ ਹਾਏ ਮੈਂ ਹੱਥ ਮਾਲ ਇੱਥੇ ਪੀੜ ਹੋਣੀ ਉਹਦੇ।
ਕੀ ਹੋਇਆ? ਹਾਏ, ਕੀ ਵੇਖਣ ਦੇ? ਚੁੱਕ ਕੇ ਤੇ ਮਿੱਟੀ 'ਚ ਦੱਬੀ ਇਹਨੂੰ।
ਨਹੀਂ ਚੱਲਣ ਦੀ ਨਵਜ ਜੇ ਹੈਗਾ।
ਚੱਲ ਫੇਰ ਨਹੀਂ ਫੋਨ ਕਰ ਲਈ ਜਾ ਕੇ ਰਘਬੀਰ ਨੂੰ। ਨਹੀਂ ਫੋਨ ਕਰ ਬਲਜੀਤ।
ਦਾ ਫੋਨ ਤਾਂ ਦੇ ਇਹਨੂੰ, ਫੋਨ ਕਰਦੀ ਆ।
ਚੁੱਕੋ ਚੁੱਕੋ ਇਹਨੂੰ।
ਓਏ ਰੱਬਾ, ਮੇਰੇ ਹੱਥੀ ਬਣ ਗਿਆ ਏ।
ਚੁੱਕੋ।
ਹਾਏ, ਮੈਂ ਤਾਂ ਅੱਗੇ ਬੜੀ
ਨਹੀਂ ਤੁੱਤਿਆ ਜਾਂਦਾ ਇਹ ਬੜਾ
ਭਾਰਾ ਹੀ ਬੜਾ ਦੁਖੀ ਹੋਏ ਅੱਗੇ ਹੀ। ਓ ਹੋ ਹੋ ਹੋ, ਲਾ ਤੋ ਇੱਥੇ ਇੱਥੇ
ਪਹਿਲਾਂ ਤੋਵਾ ਤੇ ਬੋਤਲਾਂ ਇਹਨੂੰ ਲੱਥ ਦੇ ਇੱਥੇ ਹੀ ਇਹਦੇ।
ਰੱਖ ਦੇ, ਕਿਤੇ ਪੱਥਰ ਦਾ ਬਣਿਆ ਵਾ।
ਹਾਏ ਹਾਏ, ਮੈਂ ਗਾੜੀ ਤੁਹਾਨੂੰ ਏਡੀ ਦਿਖਣ ਨਹੀਂ ਨਹੀਂ ਕੀ ਹੋਇਆ ਵਾ?
ਭੈਣਾ, ਉੱਥੇ ਸਾਬੀ ਨੂੰ ਕੁਛ ਹੋ ਗਿਆ ਈ ਉਹ।
ਉਹ ਕਿਤੇ ਨਹੀਂ ਕੁਛ ਹੋਇਆ, ਡੱਫ ਕੇ ਪਿਆ ਹੋਣਾ, ਹੋਰ ਉਹਨੂੰ ਕੀ ਹੋਣਾ ਵਾ?
ਨਹੀਂ, ਕੁਛ ਸੱਚੀ ਕੋ ਹੋ ਗਿਆ ਤੇ ਬੋਲਣ ਨਹੀਂ ਡਿਆ। ਸਾਰੇ ਜਣੇ ਇਕੱਠੇ ਹੋਏ ਆ, ਫੋਨ ਕਿੱਥੇ ਆ?
ਹਾਏ, ਫੋਨ ਅੰਦਰ, ਤੁਸੀਂ ਵੇਖੋ, ਮੈਂ ਵੇਖਦੀ ਆ।
ਹੈਲੋ।
ਥੋੜੀ ਰਹਿ ਗਈ ਇੱਥੇ ਤੇ।
ਹੈਲੋ।
ਹਾਂ ਹਾਂ, ਕੀ ਗੱਲ ਆ?
ਹੈਲੋ, ਮੇਰੀ ਗੱਲ ਸੁਣੋ ਰਘਬੀਰ, ਛੇ ਛੇਤੀ ਘਰ ਆ ਜਾਓ। ਆ ਸਾਬੀ ਨੂੰ ਪਤਾ ਨਹੀਂ ਕੀ ਵੇ ਹੋ ਗਿਆ ਜੇ।
ਕੀ ਹੋਇਆ ਵਾ?
ਤੁਸੀਂ ਆ ਕੇ ਇੱਥੇ ਵੇਖ ਲਓ, ਮੈਨੂੰ ਨਹੀਂ ਸਮਝ ਲੱਗਣ ਕੀ ਹੋਇਆ ਕੀ ਨਹੀਂ ਹੋਇਆ।
ਹੋ ਗਿਆ?
ਆ ਗਈ ਓ।
ਆ ਜਾਓ।
ਡੈਡੀ ਕਰੋ ਮੋਟਰਸਾਈਕਲ, ਸਭ ਪਤਾ ਕੀ ਗੱਲ ਹੋ ਗਈ। ਆ ਗਈ ਓ।
ਆ ਜਾਓ, ਆ ਜਾਓਗਾ।
ਕੀ ਗੱਲ ਹੋਈ ਆ?
ਪਤਾ ਨਹੀਂ ਉਹਦੀ ਛੇਤੀ ਆ ਸਾਬੀ ਨੂੰ ਹੋ ਗਿਆ ਮੋੜੋ।
ਇਹਨੇ ਕੋ ਕਰਤ ਨਹੀਂ ਲਿਆ ਛਦਾਈ ਜੇ ਨੇ।
ਕੁੜੀ ਆ ਹੈ ਬਾਂਦਰ ਹੀ ਆ ਵੀ ਕੇ। ਚਲੋ।
ਕੁੜੀ ਆ ਚਾਰ ਛਪੇਰੇ ਬਿਪਤਾ ਪਾਈ ਇਹਨੇ।
ਕੀ ਹੋ ਗਿਆ ਮੈਨੂੰ?
ਹਾਏ ਨੀ ਭੈਣੇ, ਪਤਾ ਨੀ ਕੀ ਹੋ ਗਿਆ ਆ ਬੱਤੀ ਲੱਗ ਗਈ ਇਹਨੂੰ। ਹਾਏ ਮੈਂ ਮਰ ਜਾ ਸੋ।
ਤੇ ਚੱਲ ਮੰਮੀ, ਉੱਠ, ਇਹਨੂੰ ਲੈ ਕੇ ਜਾਈਏ ਕਿਤੇ।
ਹਾਏ ਰੱਬਾ, ਮੈਂ ਕੀ ਕਰੂੰਗੀ?
ਉਹ ਚੱਲ ਲੈ ਕੇ ਜਾਈਏ, ਤੇਰੇ ਕੋਲ ਪੈਸੇ ਹੈ ਨਹੀਂ ਹੁਣ, ਮੇਰੇ ਵਾਰੀ ਲੁੱਟੀ ਗਈ ਆ।
ਹਾਏ
ਉਹ ਨਹੀਂ ਟੋਆ ਪੁੱਟਣਾ, ਹਸਪੀਟਲ ਖੜਨਾ ਵਾ ਤੁਹਾਨੂੰ। ਮੈਂ ਕਿਹਾ ਹਸਪੀਟਲ ਖੜਨਾ ਉਹਨੂੰ, ਫੜੋ।
ਉਹਨੇ ਮਿੱਟੀ ਤੇ ਦੱਬ ਲੈਂਦੇ, ਤੁਰੰਤ ਪਿਆ ਵਾ।
ਉਹ ਨਹੀਂ ਮਿੱਟੀ ਤੇ ਦੱਬਣਾ।
ਮਿੱਟੀ 'ਚ ਨੱਪ ਕੇ ਹੋ ਜਾਣਾ ਠੀਕ ਉਹਨੇ।
ਨਹੀਂ ਦੱਬਣਾ।
ਕੀ ਹੋਇਆ, ਕੀ ਹੋਇਆ?
ਨਹੀਂ ਰਹਿਣ ਦੇ।
ਕੀ ਗੱਲ ਹੋਈ? ਤਾਂ ਚੁੱਕੋ। ਹੋਇਆ ਕੀ ਆ?
ਹਸਪੀਟਲ ਖੜਨਾ ਡੈਡੀ, ਹਸਪੀਟਲ ਖੜਨਾ ਹੀ।
ਫੜ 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 ਹੋਇਆ ਕੀ ਆ?
ਇਹਨੂੰ ਚੁੱਕੋ।
ਕਰੰਟ ਲੱਗ ਗਿਆ ਡੈਡੀ,
ਹੋਏ ਆ ਪੈਰ ਮਲਨੇ ਹਰੇ ਲੱਤਾਂ।
ਮਾਰ ਲੈ ਬਥੇਰੇ, ਚਲੋ ਚਲੋ, ਹਸਪੀਟਲ ਖੜਨਾ ਵਾ।
ਚੱਲ ਫਿਰ ਚੱਲ। ਗੁਰਵਰ, ਆ ਗੁਰਵਰ।
ਲੱਤਾਂ ਫੜਿਆ ਨਹੀਂ ਗਿਆ, ਚਲੋ।
ਤਾਂ ਚੁੱਕ ਤਾਂ।
ਚੁੱਕੋ ਚੁੱਕੋ।
ਆ ਬਾਰੀ ਖੋਲ, ਬਾਰੀ ਬਾਰੀ ਬਾਰੀ।
ਚੁੱਕੋ, ਰੌਲਾ ਤੇ ਬੜਾ ਪਾਉਂਦੀਆਂ ਜੇ।
ਚਾਬੀ ਲੈ ਕੇ ਜਾ ਦੀਦੀ, ਚਾਬੀ ਫੜ ਛੇਤੀ।
ਲੈ ਰਘਬੀਰ, ਬਾਰੀ ਖੋਲ। ਤਾਂ ਚੁੱਕ, ਤਾਂ ਤਾਂ ਗਾੜੀ ਤਾਂ ਚੁੱਕ ਚੁੱਕ। ਹਾਂ, ਇਹੋ ਆਸਾ ਹੀ ਛੱਡਿਆ ਵਾ ਇਹਨੂੰ। ਸੋਨੂ ਤੂੰ।
ਚਲੋ ਜਾ ਉਧਰੋਂ ਦੀ।
ਰਘਬੀਰ, ਫੜ ਚਾਬੀ, ਫੜ ਚਾਬੀ।
ਚਾਬੀ ਲੈਣ।
ਆ ਲੈ ਫੜ।
ਨਹੀਂ ਮੰਮੀ, ਮੈਂ ਜਾਣਾ ਵਾ ਨਾਲ।
ਉਹ ਤੂੰ ਹੀ ਚੱਲ ਤੂੰ ਹੀ ਬਹਿ ਜਾ, ਗਾਂ ਗਾਂ ਖੋਲ ਜਿੰਨੇ ਬਹਿਣਾ।
ਗੇਟ ਖੋਲ, ਗੇਟ।
ਇਹ ਟਾਈਮ ਲੜਨ ਦਾ ਨਹੀਂ, ਜਿੰਨੇ ਜਿਹੜਾ ਜਾਓ।
ਦਵਿੰਦਰ, ਆਪਾਂ ਪੈਸੇ ਲੈ ਕੇ ਜਾਂਦੇ, ਅਸੀਂ ਪੈਸੇ ਲੈ ਕੇ ਚੱਲ ਜਾਂਦੇ ਆ।
ਜਾਂ ਤੁਸੀਂ
ਚੱਲ ਬਹਿ ਜਾ, ਬਹਿ ਜਾ, ਪਿੱਛੇ ਬਹਿ ਜਾ।
ਮੈਂ ਕੁਛ ਕਰ ਦੋ।
ਆ ਗੇਟ ਖੋਲ ਦੇ, ਗੇਟ। ਕੀ ਹੋ ਗਿਆ?
ਜਾਨੇ ਜਾਨੇ ਪੁੱਤ, ਮੈਂ ਜਾਨੇ
ਨੇ ਮੰਮਾ ਕੋ ਜਾਣਾ।
ਜਾਨੇ।
ਚੁੱਪ ਹੋ ਜਾਣਾ, ਚੁੱਪ। ਚਲ ਆਪ ਉਧਰ ਚਲੀਏ, ਉਧਰ ਖੇਡਦੇ ਆ। ਆ ਮੇਰਾ ਪੁੱਤ। ਜਾਨੇ ਪੁੱਤ, ਰੋਈਦਾ ਨਹੀਂ।
ਮੇਰੇ ਮੁੰਡੇ ਦਾ ਧਿਆਨ ਰੱਖਿਓ, ਚੁੱਪ ਕਰਾ ਲਿਓ ਇਹਨੂੰ, ਆ ਦੁੱਧ ਪਿਆ ਲਿਓ ਦੀਦੀ ਇਹਨੂੰ।
ਛੇਤੀ ਚੱਲ, ਛੇਤੀ ਛੇਤੀ।
ਤਲਾ ਤੇ ਅਸੀਂ ਤਾਂ ਉਹਨਾਂ ਲਾਜੇ ਨਾਲ ਖੀਰ ਹੁੰਦੇ ਆ।
ਆਹੋ, ਉਹ ਵੀ ਉਧਰ ਕੱਲਾ ਹੀ ਘਰ ਵਾ। ਲੈ ਜੰਨੇ ਉੱਧਰ।
ਚੱਲ ਖੇਡੇ ਖੁੱਡੇ ਲਾਓ ਉਧਰ।
ਇੱਥੇ ਬਹਿ ਜਾਓ ਯਾਰ ਘੜੀ, ਮੇਰਾ ਕੱਲੀ ਦਾ ਜੀ ਨਹੀਂ ਲੱਗਣਾ ਇੱਥੇ।
ਚੱਲ ਇੱਥੇ ਬਹਿ ਜਾਓ, ਉੱਥੇ ਬਹਿ ਜਾਓ।
ਮਨਪ੍ਰੀਤ, ਫਿਰ ਤੂੰ ਜਾ ਕੇ ਲੈ ਰਾਜੇ ਨੂੰ।
ਠੀਕ ਆ।
ਚੱਲ ਤੁਸੀਂ ਬਹੁਤ ਉੱਥੇ ਜਾਓ।
ਤੇ ਨਾ ਰੋਣ ਜਾਈ, ਹਾਏ ਵੇਖਣ ਡਈ ਆਪਣੇ ਪਾਪਾ ਵੱਲ।
ਕੁਛ ਨਹੀਂ ਹੁੰਦਾ।
ਚੁੱਪ ਕਰ ਜਾ, ਆ ਜਾਂਦੀ ਮੰਮਾ, ਆ ਜਾਂਦੀ।
ਠੀਕ ਆ, ਜਾਓ। ਜਾਓ ਜਾਓ।
ਚੁੱਪ ਕਰ ਜਾ।
ਜਾਓ ਜਾਓ, ਚਲੋ ਬਹਿ ਜਾਓ ਘੜੀ, ਆ ਜਾਓ।